ਰਹੀਮ ਕਹਿੰਦਾ ਹੈ, ਪਾਣੀ ਬਾੜੇ ਨਾਵ ਮੇਂ, ਘਰ ਮੇਂ ਬਾੜੇ ਦਾਮ, ਦੋਨੋਂ ਹਾਥ ਉਲੀਚੀਏ, ਯਹੀ ਸੱਜਣ ਕੋ ਕਾਮ। ਇੱਕ ਬੜੀ ਕੀਮਤੀ ਗੱਲ ਕਹਿ ਗਿਆ ਹੈ। ਬੇੜੀ ਪਾਣੀ ਤੋਂ ਬਿਨਾਂ ਨਹੀਂ ਚੱਲ ਸਕਦੀ, ਪਰ ਬੇੜੀ ਪਾਣੀ ਤੋਂ ਬਿਨਾਂ ਨਹੀਂ ਡੁੱਬ ਸਕਦੀ। ਬੇੜੀ ਚੱਲੇਗੀ ਪਾਣੀ ਦੇ 'ਚ, ਰੇਤ ਦੇ 'ਚ ਨਹੀਂ। ਬੇੜੀ ਡੁੱਬੇਗੀ ਪਾਣੀ ਦੇ 'ਚ, ਰੇਤ ਦੇ 'ਚ ਨਹੀਂ। ਧਨ ਤੋਂ ਬਿਨਾਂ ਜ਼ਿੰਦਗੀ ਦੀ ਬੇੜੀ ਚੱਲ ਨਹੀਂ ਸਕਦੀ, ਕੋਈ ਵੀ ਤਿਆਗੀ ਨਹੀਂ। ਔਰ ਤਿਆਗ ਦਾ ਨਾਅਰਾ ਲਾਉਣ ਵਾਲਾ ਉਸ ਤੋਂ ਵੱਡਾ ਕੋਈ ਝੂਠਾ ਨਹੀਂ, ਉਸ ਤੋਂ ਵੱਡਾ ਕੋਈ ਪਖੰਡੀ ਵੀ ਨਹੀਂ। ਮਨੁੱਖ ਭੋਜਨ ਦਾ ਤਿਆਗ ਕਰ ਸਕਦਾ ਹੈ, ਭੁੱਖ ਦਾ ਤਿਆਗ ਨਹੀਂ ਕਰ ਸਕਦਾ। ਮਨੁੱਖ ਪਾਣੀ ਦਾ ਤਿਆਗ ਕਰ ਸਕਦਾ ਹੈ, ਪਿਆਸ ਦਾ ਤਿਆਗ ਨਹੀਂ ਕਰ ਸਕਦਾ। ਮਨੁੱਖ ਗ੍ਰਸਤ ਦਾ ਤਿਆਗ ਕਰ ਸਕਦਾ ਹੈ, ਗ੍ਰਸਤ ਦੀ ਰੁਚੀਆਂ ਦਾ ਤਿਆਗ ਨਹੀਂ ਕਰ ਸਕਦਾ। ਗੁਰੂ ਨਾਨਕ ਨਹੀਂ ਮੰਨਦੇ। ਅੰਨ ਨਾ ਖਾਇਆ, ਸਾਧ ਗਵਾਇਆ, ਬਹੁ ਦੁਖ ਪਾਇਆ, ਦੂਜਾ ਭਾਇਆ, ਬਸਤਰ ਨਾ ਪਹਿਰੇ, ਅਹਿਨਿਸ ਕਹਿਰੇ, ਮੌਨ ਵਿਗੂਤਾ, ਕਿਉ ਜਾਗੇ ਗੁਰੂ ਬਿਨ ਸੂਤਾ। ਗੁਰੂ ਨਾਨਕ ਸਹਿਮਤ ਨਹੀਂ। ਕਹਿੰਦੇ ਨੇ ਤਿਆਗ ਹੋ ਨਹੀਂ ਸਕਦਾ। ਕਿਸ ਤਰ੍ਹਾਂ ਤਿਆਗ ਕਰੋਗੇ? ਚਲੋ ਤੂੰ ਭੋਜਨ ਨੂੰ ਠੋਕਰ ਮਾਰ ਕੇ ਪਰੇ ਸੁੱਟ ਸਕਦਾ ਹੈ, ਭੁੱਖ ਨੂੰ ਕਿਵੇਂ ਠੋਕਰ ਮਾਰੇਗਾ? ਭੁੱਖ ਤੇ ਪਰਮਾਤਮਾ ਨੇ ਪੈਦਾ ਕੀਤੀ ਹੈ। ਤੂੰ ਪਾਣੀ ਦੇ ਗਲਾਸ ਨੂੰ ਠੋਕਰ ਮਾਰ ਕੇ ਪਰੇ ਸੁੱਟ ਸਕਦਾ ਹੈ, ਪਿਆਸ ਨੂੰ ਕਿਸ ਤਰ੍ਹਾਂ ਠੋਕਰ ਮਾਰੇਗਾ? ਉਹ ਤੇ ਰੱਬ ਨੇ ਪੈਦਾ ਕਰਨੀ ਹੈ। ਰਹੀਮ ਠੀਕ ਕਹਿੰਦੇ ਨੇ, ਪਾਣੀ ਤੋਂ ਬਿਨਾਂ ਬੇੜੀ ਚੱਲ ਨਹੀਂ ਸਕਦੀ, ਪਰ ਪਾਣੀ ਤੋਂ ਬਿਨਾਂ ਬੇੜੀ ਡੁੱਬ ਵੀ ਨਹੀਂ ਸਕਦੀ। ਧਨ ਤੋਂ ਬਿਨਾਂ, ਪਦਾਰਥਾਂ ਤੋਂ ਬਿਨਾਂ ਜ਼ਿੰਦਗੀ ਦੀ ਬੇੜੀ ਚੱਲ ਨਹੀਂ ਸਕਦੀ, ਪਰ ਧਨ ਤੋਂ ਬਿਨਾਂ, ਪਦਾਰਥਾਂ ਤੋਂ ਬਿਨਾਂ ਜ਼ਿੰਦਗੀ ਡੁੱਬ ਵੀ ਨਹੀਂ ਸਕਦੀ। ਬਸ ਇੰਨਾ ਹੀ ਹੈ, ਕੁਝ ਡੁੱਬ ਜਾਂਦੇ ਨੇ, ਕੁਝ ਤੈਰ ਕੇ ਪਾਰ ਹੋ ਜਾਂਦੇ ਨੇ। ਇੰਨੀ ਗੱਲ ਹੈ। ਇਸ ਨੂੰ ਕਬੀਰ ਜੀ ਨੇ ਆਪਣੇ ਆਲਮਾਨਾ ਅੰਦਾਜ਼ ਦੇ ਵਿੱਚ ਇੱਕ ਸ਼ਲੋਕ ਦੇ ਵਿੱਚ ਬਿਆਨ ਕੀਤਾ ਹੈ। ਕਬੀਰ ਬੇੜਾ ਜਰਜਰਾ, ਫੂਟੇ ਛੇਕ ਹਜ਼ਾਰ, ਹਰੂਏ ਹਰੂਏ ਤਿਰ ਗਏ, ਬੂਡੇ ਜਿਨ ਸਿਰ ਭਾਰ। ਸ਼ਲੋਕ ਸ੍ਰੀ ਕਬੀਰ ਜੀ। ਕਬੀਰ ਕਹਿੰਦੇ, ਮੈਂ ਦੇਖਦਾ ਪਿਆ, ਇੱਕ ਤੇ ਬੇੜੀ ਪੁਰਾਣੀ ਹੋ ਗਈ, ਫੂਟੇ ਛੇਕ ਹਜ਼ਾਰ, ਛਿੱਦਰ ਹਜ਼ਾਰਾਂ ਹੋ ਗਏ ਨੇ। ਇੱਕ ਬੰਦੇ ਨੇ ਭਾਰ ਬੜਾ ਲੱਦ ਲਿਆ ਤੇ ਡੁੱਬੇਗੀ ਤੇ ਡੁੱਬੇਗੀ। ਹੁਣ ਛਿੱਦਰ ਇੱਕ ਵੀ ਹੋਵੇ ਬੇੜੀ 'ਚ ਤੇ ਪਾਣੀ ਅੰਦਰ ਆ ਜਾਏਗਾ, ਬੇੜੀ ਡੁੱਬ ਜਾਏਗੀ। ਇਹੀ ਤੇ ਰਹੀਮ ਕਹਿ ਰਹੇ ਨੇ, ਬੇੜੀ ਪਾਣੀ ਦੇ 'ਚ ਰਹਿਣੀ ਚਾਹੀਦੀ ਹੈ, ਪਾਣੀ ਬੇੜੀ 'ਚ ਨਹੀਂ ਹੈ। ਪਰ ਜੇ ਹਜ਼ਾਰਾਂ ਛਿੱਦਰ ਹੋਵਣ, ਛਿੱਦਰ ਕੀ, ਹਜ਼ਾਰਾਂ ਔਗਣ। ਕਬੀਰ ਬੇੜਾ ਜਰਜਰਾ, ਇੱਕ ਤੇ ਬੇੜੀ ਪੁਰਾਣੀ ਹੋ ਗਈ, ਜਰਜਰੀ ਹੋ ਗਈ, ਇੱਕ ਤੇ ਸਰੀਰ ਬੁੱਢਾ ਹੋ ਗਿਆ, ਵਡੇਰੀ ਉਮਰ ਹੋ ਗਈ। ਔਰ ਜਰਜਰਾ, ਇੱਕ ਔਗਣ ਹਜ਼ਾਰਾਂ, ਉਮਰ ਦੇ ਵਧਦਿਆਂ ਔਗਣ ਵਧਦੇ ਨੇ। ਇਸ ਚੱਕਰ 'ਚ ਨਾ ਪੈਣਾ ਕਿ ਬਜ਼ੁਰਗ ਬੰਦਾ ਬਹੁਤ ਸ਼ਰੀਫ ਹੋਵੇਗਾ। ਗੁਸਤਾਖੀ ਮਾਫ਼, ਦਾੜ੍ਹਾ ਮੇਰਾ ਵੀ ਚਿੱਟਾ ਹੈ, ਕਿਧਰੇ ਇਸ ਦੇ ਹੋਰ ਅਰਥ ਨਾ ਲੈ ਲੈਣਾ। ਇੱਕ ਬੱਚੇ ਦੇ 'ਚ ਇਤਨਾ ਲੋਭ ਨਹੀਂ ਜਿਤਨਾ ਜਵਾਨ ਦੇ ਅੰਦਰ ਹੈ, ਔਰ ਇੱਕ ਜਵਾਨ ਦੇ ਅੰਦਰ ਇਤਨਾ ਲੋਭ ਨਹੀਂ ਜਿਤਨਾ ਬੁੱਢੇ 'ਚ ਹੈ।
ਇੱਕ ਬੱਚੇ ਦੇ ਅੰਦਰ ਇਤਨਾ ਹੰਕਾਰ ਨਹੀਂ ਜਿਤਨਾ ਜਵਾਨ ਦੇ ਅੰਦਰ ਹੈ, ਔਰ ਇੱਕ ਜਵਾਨ ਦੇ ਅੰਦਰ ਇਤਨਾ ਹੰਕਾਰ ਨਹੀਂ ਜਿਤਨਾ ਬੁੱਢੇ 'ਚ ਹੈ। ਇੱਕ ਬੱਚੇ ਦੇ ਅੰਦਰ ਇਤਨਾ ਮੋਹ ਨਹੀਂ ਹੈ, ਵਾਸ਼ਨਾ ਨਹੀਂ ਹੈ, ਜਿਤਨੀ ਜਵਾਨ ਦੇ 'ਚ ਹੈ, ਔਰ ਇੱਕ ਜਵਾਨ ਦੇ ਅੰਦਰ ਇਤਨਾ ਮੋਹ ਤੇ ਵਾਸ਼ਨਾ ਨਹੀਂ ਜਿਤਨੀ ਬੁੱਢੇ 'ਚ ਹੈ। ਉਮਰ ਦੇ ਵਧਦਿਆਂ ਇਹ ਵਾਸ਼ਨਾਵਾਂ ਵਧਦੀਆਂ ਨੇ, ਉਮਰ ਦੇ ਵਧਦਿਆਂ ਲੋਭ ਵਧਦਾ ਹੈ। ਬਲਕਿ ਧਾਰਮਿਕ ਦਾਰਸ਼ਨਿਕ ਤੇ ਇਹ ਕਹਿੰਦੇ ਨੇ, ਕਿਸ ਮਨੁੱਖ ਦਾ ਲੋਭ ਕਿਤਨਾ ਜ਼ਿਆਦਾ, ਕਹਿੰਦੇ ਉਹਦੀ ਉਮਰ ਵੇਖ ਲਓ ਕਿੰਨੀ ਕੁ ਜ਼ਿਆਦਾ ਹੈ, ਉਨਾ ਲੋਭੀ ਹੋਵੇਗਾ, ਉਤਨਾ ਹੀ ਕਾਮਨਾਵਾਂ ਦੇ ਵਿੱਚ ਗਰਸਿਆ ਹੋਇਆ ਹੋਵੇਗਾ। ریشِ سفید شیخ میں ہے ظلمتِ فریب، اس مکر چاندنی پہ نہ کرنا گمانِ صبح۔ ਉਸਤਾਦ ਜ਼ੌਕ, ਕਿਧਰੇ ਚਿੱਟੀ ਦਾੜ੍ਹੀ ਵੇਖ ਕੇ ਭੁਲੇਖੇ 'ਚ ਨਾ ਪੈ ਜਾਈਂ। ਹਾਫਿਜ਼ ਵੀ ਕਹਿੰਦੇ ਨੇ, تسبیح بدست زاهد، چشم بمال مردم، این کافر مسلمان دیدم ندیده بودم۔ ਇੱਕ ਹੋਰ ਗੱਲ ਬੜੀ ਕੀਮਤੀ ਕਹਿ ਦਿੱਤੀ ਹੈ, سیمین بری تو جاناں، دل همچو سنگ خارا، در سیم سنگ پنہاں، دیدم ندیده بودم۔ ਸੀਮੀਂ ਕਹਿੰਦੇ ਨੇ ਚਾਂਦੀ ਨੂੰ, ਸੰਗ ਕਹਿੰਦੇ ਨੇ ਪੱਥਰਾਂ ਨੂੰ, ਪਹਾੜ। ਕਹਿੰਦਾ, ਪੱਥਰਾਂ ਦੇ ਚੋਂ ਮੈਂ ਚਾਂਦੀ ਨਿਕਲਦੀ ਵੇਖੀ ਸੀ, ਚਾਂਦੀ ਚਿੱਟੀ ਦੁੱਧ ਵਰਗੀ। ਕਹਿੰਦਾ, ਪਹਾੜਾਂ ਚੋਂ ਨਿਕਲਦੀ ਮੈਂ ਦੇਖੀ ਸੀ, ਪੱਥਰਾਂ ਚੋਂ ਨਿਕਲਦੀ ਮੈਂ ਦੇਖੀ ਸੀ, ਪਰ ਮੈਂ ਤੇ ਦੇਖ ਕੇ ਹੈਰਾਨ ਪਿਆ ਹੁੰਦਾ, ਚਾਂਦੀ ਦੇ ਚੋਂ ਪੱਥਰ ਪਿਆ ਨਿਕਲਦਾ ਹੈ। ਚਿੱਟਾ ਦਾੜ੍ਹਾ, ਚਿੱਟੇ ਕੱਪੜੇ, ਚਿੱਟਾ ਚਿਹਰਾ, ਸੂਫਾਨਾ ਰੰਗਤ, ਹਿਰਦਾ ਕਠੋਰ ਪੱਥਰ। ਉਮਰ ਦੇ ਵਧਦਿਆਂ ਹਿਰਦਾ ਸਖਤ ਹੋ ਜਾਂਦਾ ਹੈ, ਉਮਰ ਦੇ ਵਧਦਿਆਂ ਲੋਭ ਵਧ ਜਾਂਦਾ ਹੈ, ਉਮਰ ਦੇ ਵਧਦਿਆਂ ਵਾਸ਼ਨਾ ਵਧ ਜਾਂਦੀ ਹੈ, ਉਮਰ ਦੇ ਵਧਦਿਆਂ ਹੰਕਾਰ ਵਧ ਜਾਂਦਾ ਹੈ। ਕਮਰ ਭਾਵੇਂ ਝੁਕ ਜਾਂਦੀ ਹੈ, ਹੰਕਾਰ ਐਨ ਸਿੱਧਾ ਸ਼ਿਖਰ ਤੇ ਖੜਾ ਹੋ ਜਾਂਦਾ ਹੈ। ਤੋ ਇੱਕ ਬੇੜੀ ਪੁਰਾਣੀ, ਕਬੀਰ ਕਹਿੰਦੇ ਨੇ, ਇੱਕ ਛਿੱਦਰ ਹਜ਼ਾਰਾਂ। ਇੱਕ ਭਾਰ ਬੜਾ ਲੱਦ ਲਿਆ। ਪਹਿਲੇ ਤੇ ਸਿਰਫ ਆਪਣੀ ਜ਼ਿੰਮੇਵਾਰੀ ਸੀ, ਹੁਣ ਪੁੱਤਰਾਂ ਦੀ, ਪੋਤਰਿਆਂ ਦੀ, ਪੜਪੋਤਰਿਆਂ ਦੀ, ਪਤਾ ਨਹੀਂ ਕਿਤਨਾ ਭਾਰ ਇਸਨੇ ਚੁੱਕ ਲਿਆ, ਹੁਣ ਤੇ ਖੇੜਾ ਛੱਡ ਦੋ। ਫਲ ਜੈਸੇ ਜੈਸੇ ਪੱਕਦਾ ਹੈ, ਉਹ ਦਰਖਤ ਨੂੰ ਛੋੜਦਾ ਹੈ। ਮਨੁੱਖ ਜੈਸੇ ਜੈਸੇ ਪੱਕਦਾ ਹੈ ਨਾ, ਉਤਨਾ ਹੀ ਪਕੜਦਾ ਹੈ। ਪੱਕਾ ਫਲ ਆਪਣੇ ਆਪ ਦਰਖਤ ਨੂੰ ਛੋੜ ਦਿੰਦਾ ਹੈ, ਡਿੱਗ ਪੈਂਦਾ ਹੈ, ਕਹਿੰਦਾ, ਠੀਕ ਹੈ, ਜਿਹੜਾ ਰਸ ਮੈਂ ਲੈਣਾ ਸੀ ਲੈ ਲਿਆ। ਪਰ ਮਨੁੱਖ ਕਿਤਨਾ ਵੀ ਰਸ ਲੈ ਲਵੇ, ਛੋੜਦਾ ਨਹੀਂ, ਜ਼ੋਰ ਨਾਲ ਪਕੜਦਾ ਹੈ। ਕਬੀਰ ਬੇੜਾ ਜਰਜਰਾ ਫੂਟੇ ਛੇਕ ਹਜ਼ਾਰ, ਹਰੂਏ ਹਰੂਏ ਤਿਰ ਗਏ ਬੂਡੇ ਜਿਨ ਸਿਰ ਭਾਰ। ਕਬੀਰ ਕਹਿੰਦੇ ਨੇ, ਜਿਹੜੀ ਬੇੜੀ ਸਾਬਤ ਸੀ, ਛਿੱਦਰ ਨਹੀਂ ਸਨ, ਤੇ ਜਿਸ ਬੇੜੀ ਤੇ ਭਾਰ ਨਹੀਂ ਸੀ, ਉਹ ਤੇ ਪਾਰ ਹੋ ਗਈ।
ਪਰ ਜਿਹੜੀ ਬੇੜੀ ਪੁਰਾਣੀ ਸੀ, ਛਿੱਦਰ ਹਜ਼ਾਰਾਂ ਸਨ, ਭਾਰ ਬਥੇਰਾ ਸੀ ਤੇ ਡੁੱਬ ਗਈ। जब किश्ती साबतो सालम थी, मंजिल की तमन्ना किसको थी? अब ऐसी शिकस्ता किश्ती पर मंजिल की तमन्ना कौन करे? ਜਵਾਨ ਸੀ, ਕਦੀ ਅੰਮ੍ਰਿਤ ਵੇਲੇ ਉੱਠਿਆ ਨਹੀਂ, ਸੇਵਾ ਕੀਤੀ ਨਹੀਂ, ਜਪ ਤਪ ਕੀਤਾ ਨਹੀਂ। ਹੁਣ ਬੁੱਢਾ ਸਰੀਰ ਤੇ ਬੁੱਢਾ ਸਰੀਰ ਤੇ ਰੋਗੀ ਸਰੀਰ ਹੁੰਦਾ, ਜਬ ਲਗ ਜਰਾ ਰੋਗ ਨਹੀਂ ਆਇਆ। ਬੁਢੇਪਾ ਖੁਦ ਇੱਕ ਰੋਗਾਂ ਦੀ ਖਾਣ। ਹੁਣ ਅੰਮ੍ਰਿਤ ਵੇਲੇ ਉੱਠਣਾ ਔਖਾ, ਹੁਣ ਜਪ ਤਪ ਕਰਨਾ ਔਖਾ, ਹੁਣ ਸੇਵਾ ਕਰਨੀ ਔਖੀ। जब किश्ती साबतो सालम थी, मंजिल की तमन्ना किसको थी? अब ऐसी शिकस्ता किश्ती पर मंजिल की तमन्ना कौन करे? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਨੇ, ਆਸਾ ਮਾਹਿ ਨਿਰਾਸ ਵਲਾਇ, ਨਿਹਚਉ ਨਾਨਕ ਕਰਤੇ ਪਾਇ। ਅੱਜ ਵੀ ਜੇ ਤੂੰ ਕਿਧਰੇ ਰੱਬ ਦੀ ਰਜ਼ਾ ਨਾਲ ਰਾਜ਼ੀ ਹੋ ਜਾ, ਉਸ ਦੀ ਇੱਛਾ ਨੂੰ ਖਿੜੇ ਮੱਥੇ ਤਸਲੀਮ ਕਰ ਲੈ, ਤੇ ਅੱਜ ਵੀ ਤੂੰ ਕਮਲ ਦੀ ਤਰ੍ਹਾਂ ਉੱਪਰ ਉੱਠ ਸਕਦਾ ਹੈ, ਅੱਜ ਵੀ ਤੂੰ ਮੁਰਗਾਬੀ ਦੀ ਤਰ੍ਹਾਂ ਉੱਪਰ ਆ ਸਕਦਾ ਹੈ। ਆਸਾ ਮਾਹਿ ਨਿਰਾਸ ਵਲਾਇ, ਨਿਹਚਉ ਨਾਨਕ ਕਰਤੇ ਪਾਇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਅਗੰਮੀ ਬਾਣੀ ਸਿੱਧ ਗੋਸ਼ਟ, ਉਹਦੇ ਜਿਹੜੇ ਪ੍ਰਸ਼ਨ ਉੱਤਰ ਸਨ, ਉਹ ਮੈਂ ਤੁੱਛ ਬੁੱਧੀ ਅਨੁਸਾਰ ਆਪ ਜੀ ਦੇ ਸਾਹਮਣੇ ਰੱਖੇ ਨੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗ ਦੇ ਉਧਾਰਕ ਤਾਰਕ ਸਾਹਿਬ ਰਹਿਮਤ ਕਰਨ, ਸਾਨੂੰ ਜੀਵਨ ਦੀ ਜੁਗਤੀ ਦੇਣ ਕਿ ਅਸੀਂ ਸੰਸਾਰ ਦੀਆਂ ਇਹਨਾਂ ਸਮੱਸਿਆਵਾਂ ਦੀਆਂ ਲਹਿਰਾਂ ਦੇ ਵਿੱਚ ਡੁੱਬੀਏ ਨਾ। ਦੂਸਰੀ, ਉਸ ਮਲਾਹ ਦੀ ਤਰ੍ਹਾਂ ਵੀ ਨਹੀਂ ਜਿਹੜਾ ਬੇੜੀ 'ਚ ਬੈਠਾ ਸੀ ਤੇ ਕਹਿੰਦਾ ਸੀ, ਜਦੋਂ ਲਹਿਰਾਂ ਸ਼ਾਂਤ ਹੋਣਗੀਆਂ ਮੈਂ ਉਦੋਂ ਬੇੜੀ ਠੇਲਾਂਗਾ, ਮੈਂ ਉਦੋਂ ਚਲਾਵਾਂਗਾ। ਤੇ ਹੁਣ ਉਹਨੂੰ ਕੌਣ ਦੱਸੇ ਲਹਿਰਾਂ ਸ਼ਾਂਤ ਨਹੀਂ ਆਉਂਦੀਆਂ। ਤੂੰ ਬੇੜੀ ਚਲਾਣਾ ਸ਼ੁਰੂ ਕਰ ਦੇ, ਇਹ ਬੇੜੀ ਚਲਦੀ ਹੋਈ ਲਹਿਰਾਂ ਨੂੰ ਕੱਟ ਕੇ ਪਾਰਲੇ ਕੰਢੇ ਤੇ ਪਹੁੰਚ ਜਾਏਗੀ। ਤੂੰ ਅੰਮ੍ਰਿਤ ਵੇਲੇ ਉੱਠ ਕੇ ਜਪਣਾ ਸ਼ੁਰੂ ਕਰ ਦੇ, ਸਾਰੀਆਂ ਲਹਿਰਾਂ ਆਪਣੇ ਆਪ ਇੱਕ ਪਾਸੇ ਹੋ ਜਾਣਗੀਆਂ ਔਰ ਤੇਰੀ ਜ਼ਿੰਦਗੀ ਪਾਰਲੇ ਕੰਢੇ ਤੇ ਪਹੁੰਚ ਜਾਏਗੀ। ਇਹੋ ਸਾਗਰ ਸੋਈ ਤਰੇ ਜੋ ਹਰ ਗੁਣ ਗਾਏ, ਸਾਧ ਸੰਗਤ ਕੇ ਸੰਗ ਵਸੇ ਵਡ ਭਾਗੀ ਪਾਏ। ਇਸ ਤਰ੍ਹਾਂ ਦੇ ਸਾਡੇ ਵੱਡੇ ਭਾਗ ਹੋਵਨ ਤੇ ਜੀਵਨ ਦੇ ਅੰਤ ਤੋਂ ਪਹਿਲੇ ਪਹਿਲੇ ਭਵ ਸਾਗਰ ਤੋਂ ਪਾਰ ਹੋ ਕੇ ਬੇਅੰਤ ਦਾ ਮਿਲਨ ਨਸੀਬ ਕਰ ਲਈਏ। ਸਤਿਗੁਰ ਐਸਾ ਮਾਹੌਲ ਬਣਾਉਣ, ਐਸੀ ਬਖਸ਼ਿਸ਼ ਕਰਨ, ਇਤਨੀ ਸੇਵਾ ਪ੍ਰਵਾਨ ਕਰਨੀ। ਤੁਸੀਂ ਬਹੁਤ ਟਿਕਾਅ ਨਾਲ, ਬੜੀ ਇਕਾਗਰਤਾ ਦੇ ਨਾਲ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਅਗੰਮੀ ਬਾਣੀ ਸਿੱਧ ਗੋਸ਼ਟ ਦੀ ਵਿਚਾਰ ਨੂੰ ਸਰਵਣ ਕੀਤਾ। ਸਾਰਿਆਂ ਦਾ ਬਾਰ-ਬਾਰ ਔਰ ਮੁਖੀ ਸੱਜਣਾਂ ਦਾ ਬਾਰ-ਬਾਰ ਹਾਰਦਿਕ ਤੌਰ ਤੇ ਧੰਨਵਾਦ। ਭੁੱਲ ਚੁੱਕ ਦੀ ਖਿਮਾ, ਫਤਿਹ ਕਬੂਲ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਰਹੀਮ ਕਹਿੰਦਾ ਹੈ, पानी बाढ़े नाव में, घर में बाढ़े दाम, दोनों हाथ उलीचिए, यही सज्जन को काम। ਇੱਕ ਬੜੀ ਕੀਮਤੀ ਗੱਲ ਕਹਿ ਗਿਆ, ਬੇੜੀ ਪਾਣੀ ਤੋਂ ਬਿਨਾ ਨਹੀਂ ਚੱਲ ਸਕਦੀ, ਪਰ ਬੇੜੀ ਪਾਣੀ ਤੋਂ ਬਿਨਾ ਨਹੀਂ ਡੁੱਬ ਸਕਦੀ। ਬੇੜੀ ਚੱਲੇਗੀ ਪਾਣੀ ਦੇ ਵਿੱਚ, ਰੇਤ ਦੇ ਵਿੱਚ ਨਹੀਂ। ਬੇੜੀ ਡੁੱਬੇਗੀ ਪਾਣੀ ਦੇ ਵਿੱਚ, ਰੇਤ ਦੇ ਵਿੱਚ ਨਹੀਂ।
ਧਨ ਤੋਂ ਬਿਨਾ ਜ਼ਿੰਦਗੀ ਦੀ ਬੇੜੀ ਚੱਲ ਨਹੀਂ ਸਕਦੀ, ਕੋਈ ਵੀ ਤਿਆਗੀ ਨਹੀਂ। ਔਰ ਤਿਆਗ ਦਾ ਨਾਰਾ ਲਾਉਣ ਵਾਲਾ ਉਸ ਤੋਂ ਵੱਡਾ ਕੋਈ ਝੂਠਾ ਨਹੀਂ, ਉਸ ਤੋਂ ਵੱਡਾ ਕੋਈ ਪਖੰਡੀ ਵੀ ਨਹੀਂ। ਮਨੁੱਖ ਭੋਜਨ ਦਾ ਤਿਆਗ ਕਰ ਸਕਦਾ ਹੈ, ਭੁੱਖ ਦਾ ਤਿਆਗ ਨਹੀਂ ਕਰ ਸਕਦਾ। ਮਨੁੱਖ ਪਾਣੀ ਦਾ ਤਿਆਗ ਕਰ ਸਕਦਾ ਹੈ, ਪਿਆਸ ਦਾ ਤਿਆਗ ਨਹੀਂ ਕਰ ਸਕਦਾ। ਮਨੁੱਖ ਗ੍ਰਸਤ ਦਾ ਤਿਆਗ ਕਰ ਸਕਦਾ ਹੈ, ਗ੍ਰਸਤ ਦੀ ਰੁਚੀਆਂ ਦਾ ਤਿਆਗ ਨਹੀਂ ਕਰ ਸਕਦਾ। ਗੁਰੂ ਨਾਨਕ ਨਹੀਂ ਮੰਨਦੇ। ਅੰਨ ਨਾ ਖਾਇਆ, ਸਾਧ ਗਵਾਇਆ, ਬਹੁ ਦੁਖ ਪਾਇਆ, ਦੂਜਾ ਭਾਇਆ, ਬਸਤਰ ਨਾ ਪਹਿਰੇ, ਅਹਿਨਿਸ ਕਹਿਰੇ, ਮੌਨ ਵਿਗੂਤਾ, ਕਿਉ ਜਾਗੇ ਗੁਰ ਬਿਨ ਸੂਤਾ। ਗੁਰੂ ਨਾਨਕ ਸਹਿਮਤ ਨਹੀਂ। ਕਹਿੰਦੇ ਨੇ ਤਿਆਗ ਹੋ ਨਹੀਂ ਸਕਦਾ। ਕਿਸ ਤਰ੍ਹਾਂ ਤਿਆਗ ਕਰੋਗੇ? ਚਲੋ ਤੂੰ ਭੋਜਨ ਨੂੰ ਠੋਕਰ ਮਾਰ ਕੇ ਪਰੇ ਸੁੱਟ ਸਕਦਾ ਹੈ, ਭੁੱਖ ਨੂੰ ਕਿਵੇਂ ਠੋਕਰ ਮਾਰੇਗਾ? ਭੁੱਖ ਤੇ ਪਰਮਾਤਮਾ ਨੇ ਪੈਦਾ ਕੀਤੀ ਹੈ। ਤੂੰ ਪਾਣੀ ਦੇ ਗਲਾਸ ਨੂੰ ਠੋਕਰ ਮਾਰ ਕੇ ਪਰੇ ਸੁੱਟ ਸਕਦਾ ਹੈ, ਪਿਆਸ ਨੂੰ ਕਿਸ ਤਰ੍ਹਾਂ ਠੋਕਰ ਮਾਰੇਗਾ? ਉਹ ਤੇ ਰੱਬ ਨੇ ਪੈਦਾ ਕਰਨੀ ਹੈ। ਰਹੀਮ ਠੀਕ ਕਹਿੰਦੇ ਨੇ, ਪਾਣੀ ਤੋਂ ਬਿਨਾ ਬੇੜੀ ਚੱਲ ਨਹੀਂ ਸਕਦੀ, ਪਰ ਪਾਣੀ ਤੋਂ ਬਿਨਾ ਬੇੜੀ ਡੁੱਬ ਵੀ ਨਹੀਂ ਸਕਦੀ। ਧਨ ਤੋਂ ਬਿਨਾ, ਪਦਾਰਥਾਂ ਤੋਂ ਬਿਨਾ ਜ਼ਿੰਦਗੀ ਦੀ ਬੇੜੀ ਚੱਲ ਨਹੀਂ ਸਕਦੀ, ਪਰ ਧਨ ਤੋਂ ਬਿਨਾ, ਪਦਾਰਥਾਂ ਤੋਂ ਬਿਨਾ ਜ਼ਿੰਦਗੀ ਡੁੱਬ ਵੀ ਨਹੀਂ ਸਕਦੀ। ਬਸ ਇੰਨਾ ਹੀ ਹੈ, ਕੁਝ ਡੁੱਬ ਜਾਂਦੇ ਨੇ, ਕੁਝ ਤੈਰ ਕੇ ਪਾਰ ਹੋ ਜਾਂਦੇ ਨੇ। ਇੰਨੀ ਗੱਲ ਹੈ। ਇਸ ਨੂੰ ਕਬੀਰ ਜੀ ਨੇ ਆਪਣੇ ਆਲਮਾਨਾ ਅੰਦਾਜ਼ ਦੇ ਵਿੱਚ ਇੱਕ ਸ਼ਲੋਕ ਦੇ ਵਿੱਚ ਬਿਆਨ ਕੀਤਾ ਹੈ। ਕਬੀਰ ਬੇੜਾ ਜਰਜਰਾ, ਫੂਟੇ ਛੇਕ ਹਜ਼ਾਰ, ਹਰੂਏ ਹਰੂਏ ਤਿਰ ਗਏ, ਬੂਡੇ ਜਿਨ ਸਿਰ ਭਾਰ। ਸ਼ਲੋਕ ਸ੍ਰੀ ਕਬੀਰ ਜੀ। ਕਬੀਰ ਕਹਿੰਦੇ, ਮੈਂ ਦੇਖਦਾ ਪਿਆ, ਇੱਕ ਤੇ ਬੇੜੀ ਪੁਰਾਣੀ ਹੋ ਗਈ, ਫੂਟੇ ਛੇਕ ਹਜ਼ਾਰ, ਛਿੱਦਰ ਹਜ਼ਾਰਾਂ ਹੋ ਗਏ ਨੇ। ਇੱਕ ਬੰਦੇ ਨੇ ਭਾਰ ਬੜਾ ਲੱਦ ਲਿਆ ਤੇ ਡੁੱਬੇਗੀ ਤੇ ਡੁੱਬੇਗੀ। ਹੁਣ ਛਿੱਦਰ ਇੱਕ ਵੀ ਹੋਵੇ ਬੇੜੀ 'ਚ ਤੇ ਪਾਣੀ ਅੰਦਰ ਆ ਜਾਏਗਾ, ਬੇੜੀ ਡੁੱਬ ਜਾਏਗੀ। ਇਹੀ ਤੇ ਰਹੀਮ ਕਹਿ ਰਹੇ ਨੇ, ਬੇੜੀ ਪਾਣੀ ਦੇ 'ਚ ਰਹਿਣੀ ਚਾਹੀਦੀ ਹੈ, ਪਾਣੀ ਬੇੜੀ 'ਚ ਨਹੀਂ ਹੈ। ਪਰ ਜੇ ਹਜ਼ਾਰਾਂ ਛਿੱਦਰ ਹੋਵਨ, ਛਿੱਦਰ ਕੀ, ਹਜ਼ਾਰਾਂ ਔਗਣ। ਕਬੀਰ ਬੇੜਾ ਜਰਜਰਾ, ਇੱਕ ਤੇ ਬੇੜੀ ਪੁਰਾਣੀ ਹੋ ਗਈ, ਜਰਜਰੀ ਹੋ ਗਈ, ਇੱਕ ਤੇ ਸਰੀਰ ਬੁੱਢਾ ਹੋ ਗਿਆ, ਵਡੇਰੀ ਉਮਰ ਹੋ ਗਈ। ਔਰ ਜਰਜਰਾ, ਇੱਕ ਔਗਣ ਹਜ਼ਾਰਾਂ, ਉਮਰ ਦੇ ਵਧਦਿਆਂ ਔਗਣ ਵਧਦੇ ਨੇ। ਇਸ ਚੱਕਰ 'ਚ ਨਾ ਪੈਣਾ ਕਿ ਬਜ਼ੁਰਗ ਬੰਦਾ ਬਹੁਤ ਸ਼ਰੀਫ ਹੋਵੇਗਾ। ਗੁਸਤਾਖੀ ਮਾਫ਼, ਦਾੜ੍ਹਾ ਮੇਰਾ ਵੀ ਚਿੱਟਾ ਹੈ, ਕਿਧਰੇ ਇਸ ਦੇ ਹੋਰ ਅਰਥ ਨਾ ਲੈ ਲੈਣਾ। ਇੱਕ ਬੱਚੇ ਦੇ 'ਚ ਇਤਨਾ ਲੋਭ ਨਹੀਂ ਜਿਤਨਾ ਜਵਾਨ ਦੇ ਅੰਦਰ ਹੈ, ਔਰ ਇੱਕ ਜਵਾਨ ਦੇ ਅੰਦਰ ਇਤਨਾ ਲੋਭ ਨਹੀਂ ਜਿਤਨਾ ਬੁੱਢੇ 'ਚ ਹੈ। ਇੱਕ ਬੱਚੇ ਦੇ ਅੰਦਰ ਇਤਨਾ ਹੰਕਾਰ ਨਹੀਂ ਜਿਤਨਾ ਜਵਾਨ ਦੇ ਅੰਦਰ ਹੈ, ਔਰ ਇੱਕ ਜਵਾਨ ਦੇ ਅੰਦਰ ਇਤਨਾ ਹੰਕਾਰ ਨਹੀਂ ਜਿਤਨਾ ਬੁੱਢੇ 'ਚ ਹੈ।
ਇੱਕ ਬੱਚੇ ਦੇ ਅੰਦਰ ਇਤਨਾ ਮੋਹ ਨਹੀਂ ਹੈ, ਵਾਸ਼ਨਾ ਨਹੀਂ ਹੈ, ਜਿਤਨੀ ਜਵਾਨ ਦੇ ਚ ਹੈ, ਔਰ ਇੱਕ ਜਵਾਨ ਦੇ ਅੰਦਰ ਇਤਨਾ ਮੋਹ ਤੇ ਵਾਸ਼ਨਾ ਨਹੀਂ ਜਿਤਨੀ ਬੁੱਢੇ ਚ ਹੈ। ਉਮਰ ਦੇ ਵਧਦਿਆਂ ਇਹ ਵਾਸ਼ਨਾਵਾਂ ਵਧਦੀਆਂ ਨੇ, ਉਮਰ ਦੇ ਵਧਦਿਆਂ ਲੋਭ ਵਧਦਾ ਹੈ। ਬਲਕਿ ਧਾਰਮਿਕ ਦਾਰਸ਼ਨਿਕ ਤੇ ਇਹ ਕਹਿੰਦੇ ਨੇ, ਕਿਸ ਮਨੁੱਖ ਦਾ ਲੋਭ ਕਿਤਨਾ ਜ਼ਿਆਦਾ, ਕਹਿੰਦੇ ਉਹਦੀ ਉਮਰ ਵੇਖ ਲਓ ਕਿੰਨੀ ਕੁ ਜ਼ਿਆਦਾ ਹੈ, ਉਨਾ ਲੋਭੀ ਹੋਵੇਗਾ, ਉਤਨਾ ਹੀ ਕਾਮਨਾਵਾਂ ਦੇ ਵਿੱਚ ਗਰਸਿਆ ਹੋਇਆ ਹੋਵੇਗਾ। ریشِ سفید شیخ میں ہے ظلمتِ فریب، اس مکر چاندنی پہ نہ کرنا گمانِ صبح۔ ਉਸਤਾਦ ਜ਼ੌਕ, ਕਿਧਰੇ ਚਿੱਟੀ ਦਾੜ੍ਹੀ ਵੇਖ ਕੇ ਭੁਲੇਖੇ 'ਚ ਨਾ ਪੈ ਜਾਈਂ। ਹਾਫਿਜ਼ ਵੀ ਕਹਿੰਦੇ ਨੇ, تسبیح بدست زاہد، چشمے بمال مردم، این کافر مسلماں دیدم ندیدہ بودم۔ ਇੱਕ ਹੋਰ ਗੱਲ ਬੜੀ ਕੀਮਤੀ ਕਹਿ ਦਿੱਤੀ ਹੈ। سیمیں بری تو جاناں، دل ہمچو سنگ خارا، در سیم سنگ پنہاں، دیدم ندیدہ بودم۔ ਸੀਮੀਂ ਕਹਿੰਦੇ ਨੇ ਚਾਂਦੀ ਨੂੰ, ਸੰਗ ਕਹਿੰਦੇ ਨੇ ਪੱਥਰਾਂ ਨੂੰ, ਪਹਾੜ। ਕਹਿੰਦਾ, ਪੱਥਰਾਂ ਦੇ ਚੋਂ ਮੈਂ ਚਾਂਦੀ ਨਿਕਲਦੀ ਵੇਖੀ ਸੀ, ਚਾਂਦੀ ਚਿੱਟੀ ਦੁੱਧ ਵਰਗੀ। ਕਹਿੰਦਾ, ਪਹਾੜਾਂ ਚੋਂ ਨਿਕਲਦੀ ਮੈਂ ਦੇਖੀ ਸੀ, ਪੱਥਰਾਂ ਚੋਂ ਨਿਕਲਦੀ ਮੈਂ ਦੇਖੀ ਸੀ, ਪਰ ਮੈਂ ਤੇ ਦੇਖ ਕੇ ਹੈਰਾਨ ਪਿਆ ਹੁੰਦਾ, ਚਾਂਦੀ ਦੇ ਚੋਂ ਪੱਥਰ ਪਿਆ ਨਿਕਲਦਾ ਹੈ। ਚਿੱਟਾ ਦਾੜ੍ਹਾ, ਚਿੱਟੇ ਕੱਪੜੇ, ਚਿੱਟਾ ਚਿਹਰਾ, ਸੂਫਾਨਾ ਰੰਗਤ, ਹਿਰਦਾ ਕਠੋਰ ਪੱਥਰ। ਉਮਰ ਦੇ ਵਧਦਿਆਂ ਹਿਰਦਾ ਸਖਤ ਹੋ ਜਾਂਦਾ ਹੈ, ਉਮਰ ਦੇ ਵਧਦਿਆਂ ਲੋਭ ਵਧ ਜਾਂਦਾ ਹੈ, ਉਮਰ ਦੇ ਵਧਦਿਆਂ ਵਾਸ਼ਨਾ ਵਧ ਜਾਂਦੀ ਹੈ, ਉਮਰ ਦੇ ਵਧਦਿਆਂ ਹੰਕਾਰ ਵਧ ਜਾਂਦਾ ਹੈ। ਕਮਰ ਭਾਵੇਂ ਝੁਕ ਜਾਂਦੀ ਹੈ, ਹੰਕਾਰ ਐਨ ਸਿੱਧਾ ਸ਼ਿਖਰ ਤੇ ਖੜਾ ਹੋ ਜਾਂਦਾ ਹੈ। ਤੋ ਇੱਕ ਬੇੜੀ ਪੁਰਾਣੀ, ਕਬੀਰ ਕਹਿੰਦੇ ਨੇ, ਇੱਕ ਛਿੱਦਰ ਹਜ਼ਾਰਾਂ। ਇੱਕ ਭਾਰ ਬੜਾ ਲੱਦ ਲਿਆ। ਪਹਿਲੇ ਤੇ ਸਿਰਫ ਆਪਣੀ ਜ਼ਿੰਮੇਵਾਰੀ ਸੀ, ਹੁਣ ਪੁੱਤਰਾਂ ਦੀ, ਪੋਤਰਿਆਂ ਦੀ, ਪੜਪੋਤਰਿਆਂ ਦੀ, ਪਤਾ ਨਹੀਂ ਕਿਤਨਾ ਭਾਰ ਇਸਨੇ ਚੁੱਕ ਲਿਆ, ਹੁਣ ਤੇ ਖੇੜਾ ਛੱਡ ਦੋ। ਫਲ ਜੈਸੇ ਜੈਸੇ ਪੱਕਦਾ ਹੈ, ਉਹ ਦਰਖਤ ਨੂੰ ਛੋੜਦਾ ਹੈ। ਮਨੁੱਖ ਜੈਸੇ ਜੈਸੇ ਪੱਕਦਾ ਹੈ ਨਾ, ਉਤਨਾ ਹੀ ਪਕੜਦਾ ਹੈ। ਪੱਕਾ ਫਲ ਆਪਣੇ ਆਪ ਦਰਖਤ ਨੂੰ ਛੋੜ ਦਿੰਦਾ, ਡਿੱਗ ਪੈਂਦਾ, ਕਹਿੰਦਾ, ਠੀਕ ਹੈ, ਜਿਹੜਾ ਰਸ ਮੈਂ ਲੈਣਾ ਸੀ, ਲੈ ਲਿਆ। ਪਰ ਮਨੁੱਖ ਕਿਤਨਾ ਵੀ ਰਸ ਲੈ ਲਵੇ, ਛੋੜਦਾ ਨਹੀਂ, ਜ਼ੋਰ ਨਾਲ ਪਕੜਦਾ। ਕਬੀਰ ਬੇੜਾ ਜਰਜਰਾ ਫੂਟੇ ਛੇਕ ਹਜ਼ਾਰ, ਹਰੂਏ ਹਰੂਏ ਤਿਰ ਗਏ ਬੂਡੇ ਜਿਨ ਸਿਰ ਭਾਰ। ਕਬੀਰ ਕਹਿੰਦੇ ਨੇ, ਜਿਹੜੀ ਬੇੜੀ ਸਾਬਤ ਸੀ, ਛਿੱਦਰ ਨਹੀਂ ਸਨ, ਤੇ ਜਿਸ ਬੇੜੀ ਤੇ ਭਾਰ ਨਹੀਂ ਸੀ, ਉਹ ਤੇ ਪਾਰ ਹੋ ਗਈ। ਪਰ ਜਿਹੜੀ ਬੇੜੀ ਪੁਰਾਣੀ ਸੀ, ਛਿੱਦਰ ਹਜ਼ਾਰਾਂ ਸਨ, ਭਾਰ ਬਥੇਰਾ ਸੀ, ਤੇ ਡੁੱਬ ਗਈ।
जब किश्ती साबतो सालम थी, मंजिल की तमन्ना किसको थी? अब ऐसी शिकस्ता किश्ती पर मंजिल की तमन्ना कौन करे? ਜਵਾਨ ਸੀ, ਕਦੀ ਅੰਮ੍ਰਿਤ ਵੇਲੇ ਉੱਠਿਆ ਨਹੀਂ, ਸੇਵਾ ਕੀਤੀ ਨਹੀਂ, ਜਪ ਤਪ ਕੀਤਾ ਨਹੀਂ। ਹੁਣ ਬੁੱਢਾ ਸਰੀਰ ਤੇ ਬੁੱਢਾ ਸਰੀਰ ਤੇ ਰੋਗੀ ਸਰੀਰ ਹੁੰਦਾ, ਜਬ ਲਗ ਜਰਾ ਰੋਗ ਨਹੀਂ ਆਇਆ, ਬੁਢੇਪਾ ਖੁਦ ਇੱਕ ਰੋਗਾਂ ਦੀ ਖਾਣ। ਹੁਣ ਅੰਮ੍ਰਿਤ ਵੇਲੇ ਉੱਠਣਾ ਔਖਾ, ਹੁਣ ਜਪ ਤਪ ਕਰਨਾ ਔਖਾ, ਹੁਣ ਸੇਵਾ ਕਰਨੀ ਔਖੀ। जब किश्ती साबतो सालम थी, मंजिल की तमन्ना किसको थी? अब ऐसी शिकस्ता किश्ती पर मंजिल की तमन्ना कौन करे? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਨੇ, ਆਸਾ ਮਾਹਿ ਨਿਰਾਸ ਵਲਾਏ, ਨਿਹਚਉ ਨਾਨਕ ਕਰਤੇ ਪਾਏ। ਅੱਜ ਵੀ ਜੇ ਤੂੰ ਕਿਧਰੇ ਰੱਬ ਦੀ ਰਜ਼ਾ ਨਾਲ ਰਾਜ਼ੀ ਹੋ ਜਾ, ਉਸ ਦੀ ਇੱਛਾ ਨੂੰ ਖਿੜੇ ਮੱਥੇ ਤਸਲੀਮ ਕਰ ਲੈ, ਤੇ ਅੱਜ ਵੀ ਤੂੰ ਕਮਲ ਦੀ ਤਰ੍ਹਾਂ ਉੱਪਰ ਉੱਠ ਸਕਦਾ ਹੈ, ਅੱਜ ਵੀ ਤੂੰ ਮੁਰਗਾਬੀ ਦੀ ਤਰ੍ਹਾਂ ਉੱਪਰ ਆ ਸਕਦਾ ਹੈ। ਆਸਾ ਮਾਹਿ ਨਿਰਾਸ ਵਲਾਏ, ਨਿਹਚਉ ਨਾਨਕ ਕਰਤੇ ਪਾਏ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਅਗੰਮੀ ਬਾਣੀ ਸਿੱਧ ਗੋਸ਼ਟ, ਉਹਦੇ ਜਿਹੜੇ ਪ੍ਰਸ਼ਨ ਉੱਤਰ ਸਨ, ਉਹ ਮੈਂ ਤੁੱਛ ਬੁੱਧੀ ਅਨੁਸਾਰ ਆਪ ਜੀ ਦੇ ਸਾਹਮਣੇ ਰੱਖੇ ਨੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗ ਦੇ ਉਧਾਰਕ ਤਾਰਕ ਸਾਹਿਬ ਰਹਿਮਤ ਕਰਨ, ਸਾਨੂੰ ਜੀਵਨ ਦੀ ਜੁਗਤੀ ਦੇਣ ਕਿ ਅਸੀਂ ਸੰਸਾਰ ਦੀਆਂ ਇਹਨਾਂ ਸਮੱਸਿਆਵਾਂ ਦੀਆਂ ਲਹਿਰਾਂ ਦੇ ਵਿੱਚ ਡੁੱਬੀਏ ਨਾ। ਦੂਸਰੀ, ਉਸ ਮਲਾਹ ਦੀ ਤਰ੍ਹਾਂ ਵੀ ਨਹੀਂ ਜਿਹੜਾ ਬੇੜੀ 'ਚ ਬੈਠਾ ਸੀ ਤੇ ਕਹਿੰਦਾ ਸੀ, ਜਦੋਂ ਲਹਿਰਾਂ ਸ਼ਾਂਤ ਹੋਣਗੀਆਂ, ਮੈਂ ਉਦੋਂ ਬੇੜੀ ਠੇਲਾਂਗਾ, ਮੈਂ ਉਦੋਂ ਚਲਾਵਾਂਗਾ। ਤੇ ਹੁਣ ਉਹਨੂੰ ਕੌਣ ਦੱਸੇ ਲਹਿਰਾਂ ਸ਼ਾਂਤ ਨਹੀਂ ਆਉਂਦੀਆਂ। ਤੂੰ ਬੇੜੀ ਚਲਾਣਾ ਸ਼ੁਰੂ ਕਰ ਦੇ, ਇਹ ਬੇੜੀ ਚਲਦੀ ਹੋਈ ਲਹਿਰਾਂ ਨੂੰ ਕੱਟ ਕੇ ਪਾਰਲੇ ਕੰਢੇ ਤੇ ਪਹੁੰਚ ਜਾਏਗੀ। ਤੂੰ ਅੰਮ੍ਰਿਤ ਵੇਲੇ ਉੱਠ ਕੇ ਜਪਣਾ ਸ਼ੁਰੂ ਕਰ ਦੇ, ਸਾਰੀਆਂ ਲਹਿਰਾਂ ਆਪਣੇ ਆਪ ਇੱਕ ਪਾਸੇ ਹੋ ਜਾਣਗੀਆਂ ਔਰ ਤੇਰੀ ਜ਼ਿੰਦਗੀ ਪਾਰਲੇ ਕੰਢੇ ਤੇ ਪਹੁੰਚ ਜਾਏਗੀ। ਇਹੋ ਸਾਗਰ ਸੋਈ ਤਰੇ ਜੋ ਹਰ ਗੁਣ ਗਾਏ, ਸਾਧ ਸੰਗਤ ਕੇ ਸੰਗ ਵਸੇ ਵਡ ਭਾਗੀ ਪਾਏ। ਇਸ ਤਰ੍ਹਾਂ ਦੇ ਸਾਡੇ ਵੱਡੇ ਭਾਗ ਹੋਵਨ ਤੇ ਜੀਵਨ ਦੇ ਅੰਤ ਤੋਂ ਪਹਿਲੇ ਪਹਿਲੇ ਭਵ ਸਾਗਰ ਤੋਂ ਪਾਰ ਹੋ ਕੇ ਬੇਅੰਤ ਦਾ ਮਿਲਨ ਨਸੀਬ ਕਰ ਲਈਏ। ਸਤਿਗੁਰ ਐਸਾ ਮਾਹੌਲ ਬਣਾਉਣ, ਐਸੀ ਬਖਸ਼ਿਸ਼ ਕਰਨ, ਇਤਨੀ ਸੇਵਾ ਪ੍ਰਵਾਨ ਕਰਨੀ। ਤੁਸੀਂ।